ਮੈਨੂੰ ਮੈਂ ਕਿਹਾ ਯਾਰ ਲੋਹਾ ਇਹ ਕਿਤੇ ਆਹ ਤਾਂ ਯਾਰ ਆਹ ਤਾਂ ਸਰੀਆ ਹੈ।
ਹਾਂ, ਇਹ ਹੈ ਜੀ ਫਾਈਬਰ ਦਾ ਸਰੀਆ, ਠੀਕ ਹੈ। ਇਹ ਦੂਜੇ ਸਰੀਏ ਨਾਲ ਇਹਦੀ ਡੂਢੀ ਕਪੈਸਿਟੀ ਹੈ।
ਨਹੀਂ, ਚੈੱਕ ਕਰ ਸਕਦੇ ਆ?
ਬਿਲਕੁਲ, ਇਹਨੂੰ ਤੁਸੀਂ ਜਿਹੜਾ ਪ੍ਰੈਸ਼ਰ ਮਸ਼ੀਨ ਹੈ, ਉਹਦੇ ਥੱਲੇ ਤੁਸੀਂ ਲੋਹੇ ਵਾਲੇ ਸਰੀਏ ਨੂੰ ਰੱਖੋ ਔਰ ਮੀਟਰ ਚੈੱਕ ਕਰੋ ਔਰ ਇਹਦਾ ਚੈੱਕ ਕਰੋ।
ਹਾਂਜੀ ਹਾਂਜੀ, ਮੰਨ ਲਓ ਮੇਰੀਆਂ ਅੱਖਾਂ ਦਿੱਤੀਆਂ ਖੋਲ ਬਲੋਡੀਆ ਸਾਹਿਬ ਨੇ। ਆਜੋ ਤੁਹਾਨੂੰ ਦੱਸਦਾ ਜਾਣਕਾਰੀ ਵਾਲੀਆਂ ਗੱਲਾਂ ਜੋ ਮੈਨੂੰ ਚਾਹ ਤੇ ਦਿੱਤੀਆਂ, ਆਪਾਂ ਬਲੋਡੀਆ ਸਾਹਿਬ ਤੋਂ ਉਹੀ ਜਾਣਕਾਰੀ ਵਾਲੀਆਂ ਗੱਲਾਂ ਦੱਸਾਂਗੇ। ਪਿਛਲੇ 35 ਸਾਲਾਂ ਤੋਂ ਬੰਦੇ ਇਸ ਜਗ੍ਹਾ ਤੇ ਬੈਠੇ ਆ, ਮਿਹਨਤ ਕੀਤੀ, ਬੀਕਾਨੇਰ ਤੋਂ ਚੱਲੇ, ਇੱਥੇ ਆ ਕੇ ਕੰਮ ਕੀਤਾ, ਕਿੱਡੀ ਵੱਡੀ ਸਲਤਨਤ ਸਥਾਪਿਤ ਕਰੀ ਬੈਠੇ ਆ ਸੱਜਣੋ। ਇਸ ਵਕਤ ਆਪਾਂ ਇਹ ਕਹਿ ਸਕਦੇ ਵੀ ਬੰਦਿਆਂ ਦੀ ਝੰਡੀ ਆ ਕਿ ਸਾਡੇ ਨਾਲ ਦੀ ਕੁਆਲਿਟੀ ਕੋਈ ਬਿਰਲਾ ਮਾਈ ਦਾ ਲਾਲ ਦੇਊਗਾ, ਤੇ ਕੁਆਲਿਟੀ ਦੇ ਨਾਲ ਨਾਲ ਇਹ ਕਹਿੰਦੇ ਵੀ ਸਾਡੇ ਨਾਲ ਦਾ ਰੇਟ ਵੀ ਕੋਈ ਮਾਈ ਦਾ ਲਾਲ ਬਿਰਲਾ ਹੀ ਦੇਊਗਾ। ਬਲੋਡੀਆ ਸਾਹਿਬ ਆ ਜਾਓ, ਦੂਰ ਨਾ ਖੜੋ, ਦੂਰ ਨਾ ਖੜੋ ਮੇਰਾ ਵੀਰ, ਆਪਾਂ ਸਾਰੀ ਜਾਣਕਾਰੀ ਦੇਣੀ ਆ ਅੱਜ ਜਿੰਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਲੋਡੀਆ ਸਾਹਿਬ, ਇਹ ਤੁਹਾਡਾ ਗੋਤ ਆ ਬਲੋਡੀਆ?
ਹਾਂ, ਇਹ ਸਾਡਾ
ਤੁਹਾਡਾ ਨਾਂ ਤਾਂ ਹੈਗਾ ਭੰਵਰ ਲਾਲ?
ਭੰਵਰ ਲਾਲ ਹੈ ਜੀ।
ਭੰਵਰ ਲਾਲ ਆ ਨਾਂ ਤਾਂ ਤੁਹਾਡਾ।
ਹਾਂ, ਇਹ ਸਾਡਾ ਗੋਤ ਹੈ।
ਹਾਂ,
ਹਾਂ, ਉਹਦੇ ਨਾਮ ਤੇ ਆ ਫੈਕਟਰੀ ਮਤਲਬ ਚਲਾਈ ਹੈ।
ਆ ਯਾਰ ਇੰਨੇ ਡਿਜ਼ਾਈਨ ਤੁਹਾਨੂੰ ਕਿੱਥੋਂ ਮਿਲਦੇ ਆ? ਜਿਹੜੇ ਐਡੇ ਇੰਨੇ ਸੋਹਣੇ ਡਿਜ਼ਾਈਨ ਯਾਰ ਕਿੱਥੋਂ ਮਿਲਦੇ ਆ?
ਬਸ ਇਹ ਤੋਂ ਮਤਲਬ ਦਿਮਾਗ ਮੇ ਜਿਵੇਂ ਜਿਵੇਂ ਚੀਜ਼ਾਂ ਆਉਂਦੀ ਹੈ, ਜਿਵੇਂ ਜਿਵੇਂ ਲੋਕਾਂ ਦੀ ਪਸੰਦ ਹੈ, ਉਹਦੇ ਮੁਤਾਬਿਕ ਉਸ ਚੀਜ਼ ਨੂੰ ਮਤਲਬ ਟਰੇ ਕਰਕੇ ਤੇ ਉਹ ਚੀਜ਼ਾਂ ਬਣਾਉਂਦੇ।
ਜੀ। ਇੱਥੇ ਲਾਈ ਹੋਈ ਆ ਤੁਹਾਡੀ ਫੈਕਟਰੀ ਦੀ ਡਿਸਪਲੇ।
ਆ ਡਿਸਪਲੇ ਜੀ।
ਇਹ ਡਿਸਪਲੇ ਆ, ਇਹ ਇਕੱਲੇ ਜੰਗਲਿਆਂ ਦੀ ਡਿਸਪਲੇ ਆ ਇਹ?
ਹਾਂ, ਜੰਗਲੇ ਔਰ ਆ ਪਿੱਲਰ।
ਚਾਰ ਦੀਵਾਰੀ।
ਹਾਂ, ਚਾਰ ਦੀਵਾਰੀ ਹੋ ਗਈ, ਪਿੱਲਰ ਹੋ ਗਏ।
ਹਾਂਜੀ,
ਹਾਂ, ਇਹਨਾਂ ਦੀ।
ਇਹ ਆ ਗੁਰਦੁਆਰਾ ਸਾਹਿਬ ਲਈ ਗੁੰਮਸ ਆ ਗਏ ਜੀ ਆਹ?
ਹਾਂਜੀ, ਇਹ ਗੁਰਦੁਆਰਿਆਂ ਵਾਸਤੇ।
ਆਹਾ ਜੀ।
ਹਾਂ, ਗੁਰਦੁਆਰਾ ਸਾਹਿਬ ਵਾਸਤੇ ਗੁੰਮਟੀਆਂ ਹੈ। ਔਰ
ਤੇ ਆ ਬਾਈ ਬਲੋਡੀਆ ਸਾਹਿਬ, ਆ ਬੜੀ ਕਮਾਲ ਚੀਜ਼ ਬਣਾਈ ਬੈਠੇ ਆ।
ਹਾਂ, ਇਹ ਲੈਂਪ ਹੈ ਜੀ।
ਆਹਾ ਲੈ
ਹਾਂ, ਇਹ ਲੈਂਪ ਹੈ ਜੀ।
ਦੇਖ ਕਿੱਡੀ ਸੁਨੱਖੀ ਚੀਜ਼ ਬਣਾਈ ਬੈਠੇ ਆ। ਹੈ ਆ ਛੋਟੀਆਂ ਗੁੰਮਸੀਆਂ ਬਣਾਈਆਂ ਪਈਆਂ ਵੀ ਜਿਵੇਂ ਕਿਸੇ ਗੁਰੂ ਘਰ ਦਾ ਕੰਮ ਚੱਲਦਾ ਉਹ ਇੱਥੋਂ ਬਣੀ ਬਣਾਈ ਲੈ ਜੇ।
ਹੂੰ ਹੂੰ ਇਹ ਛੋਟੀ ਗੁੰਮਟੀ ਹੈ ਜੀ। ਹਾਂ, ਬਣੀ ਬਣਾਈ ਲੈ ਜਾਂਦਾ ਜੀ।
ਤੇ ਆਹ ਵੱਡੇ ਲੈਂਪ,
ਇਹ ਵੱਡੇ ਲੈਂਪ ਹੈ, ਇਹਨਾਂ ਦਾ ਵੀ ਬਸ ਮਤਲਬ ਹੈ ਜੋ ਇਹਦੇ ਵਿੱਚ ਬਲਬ ਲੱਗ ਜਾਂਦਾ ਹੈ।
ਬਲਬ ਲੱਗ ਜੂਗਾ ਇਹਦੇ ਵਿੱਚ ਤੇ ਇਹ ਰਾਤ ਨੂੰ ਜਗੂ।
ਹਾਂ, ਹਾਂਜੀ ਹਾਂਜੀ, ਰਾਤ ਨੂੰ ਜਗੂਗਾ ਜੀ।
ਕਿਆ ਬਾਤ ਬਣਾਈ ਪਈ ਆ, ਕਿਆ ਬਾਤ ਯਾਰ। ਬਲੋਡੀਆ ਸਾਹਿਬ, ਇੱਕ ਗੱਲ ਆ ਕਿ ਨਾ ਲੋਕਾਂ ਨੇ ਨਾ ਜਦੋਂ ਪਹਿਲੀਆਂ ਚ ਪਾਵਿਆਂ ਵਾਲਾ ਸਿਸਟਮ ਆਇਆ, ਉਦੋਂ ਨਾ ਲੋਕਾਂ ਦਾ ਕਿਤੇ ਨਾ ਕਿਤੇ ਇਹ ਤੋਂ ਦਿਲ ਜਿਹਾ ਟੁੱਟਿਆ ਯਾਰ ਨਾ, ਵੀ ਉਹ ਨਾ ਮੁੜ ਕੇ ਭੁਰੇ ਭਰੇ ਜੇ ਯਾਰ, ਤੇ ਉਹ ਤੁਸੀਂ ਮੰਨਦੇ ਆ ਗੱਲ ਇਹ?
ਠੀਕ ਹੈ ਜੀ। ਹਾਂ ਹਾਂਜੀ ਹਾਂਜੀ, ਉਹ ਬਿਲਕੁਲ, ਇਹ ਬਿਲਕੁਲ ਬਿਲਕੁਲ ਜਮਾ ਸਹੀ ਗੱਲ ਹੈ ਜੀ।
ਮੈਂ ਨੈਗੇਟਿਵ ਗੱਲ ਮੈਨੂੰ ਤੁਹਾਡੇ ਕੋਲ ਕਰਨੀ ਚਾਹੀਦੀ ਸੀ ਨਾ, ਲੋਕ ਥੋੜਾ ਜਿਹਾ ਡਰਦੇ ਆ।
ਹਾਂ, ਕਿਉਂਕਿ ਸਾਨੂੰ ਤਾਂ ਕੰਮ ਇਹ ਕਰਦੇ ਨੂੰ 30 35 ਸਾਲ ਹੋ ਗਿਆ।
ਹਾਂਜੀ
ਸਾਨੂੰ ਇਸ ਚੀਜ਼ ਦਾ ਪਤਾ ਹੈ ਕਿ ਵੀ ਉਹ ਪਹਿਲੇ ਪਾਵੇ ਸੀ, ਉਹ ਖੁਰ ਖੁਰ ਜਾਂਦੇ ਸੀ, ਤਾਂ ਲੋਕ ਹਰੇਕ ਮਤਲਬ ਇਸ ਚੀਜ਼ ਤੋਂ ਡਰਦਾ ਹੈ ਕਿ ਵੀ ਯਾਰ ਇਹ ਮਤਲਬ ਥੋੜ੍ਹੇ ਦਿਨਾਂ ਨੂੰ ਪਤਾ ਨਹੀਂ ਖੁਰ ਜਾਊਗੀ।
ਹਾਂਜੀ ਜੀ
ਪਰ ਉਹ ਮਤਲਬ ਅਸੀਂ ਤਾਂ ਦੇਖੋ ਜੋ ਵੀ ਕਸਟਮਰ ਜੋ ਵੀ ਆ ਰਹੇ ਉਹਨਾਂ ਨੂੰ ਪੂਰਾ ਸੈਟੀਸਫਾਈਡ ਕਰਕੇ ਤਾਂ ਹੀ ਆ ਇੰਨਾ ਮਤਲਬ ਕੰਮ ਅਸੀਂ ਚਲਾ ਰੱਖਿਆ ਹੈ।
ਜੀ।
ਉਹ ਨੇ ਉਹਨਾਂ ਦਾ ਕੀ ਹੈ ਦਰਅਸਲ, ਉਹ ਪਹਿਲੇ ਜਿਹੜੇ ਬੰਦੇ ਬਣਾਉਂਦੇ ਸੀ ਇਹ ਸੀਮਿੰਟ ਕੀ ਜਾਲੀਆਂ ਜੂਲੀਆਂ, ਉਹਨਾਂ ਦਾ ਕੀ ਹੈ ਕਿ ਹਾਂ, ਉਹਨਾਂ ਦਾ ਕੀ ਹੈ ਕਿ ਸਿਸਟਮ ਇਹ ਹੈ ਕਿ ਵੀ ਉਹ ਸਾਲ 2 ਸਾਲ, ਕੋਈ ਸਾਲ ਕੰਮ ਕਰਕੇ ਛੱਡ ਜਾਂਦਾ ਸੀ, ਕੋਈ 2 ਸਾਲ ਕੰਮ ਕਰਕੇ ਛੱਡ ਜਾਂਦਾ ਸੀ।
ਜੀ ਜੀ, ਮਾੜਾ ਜਿਹਾ ਦਿਖਾਓਗੇ ਕਿਵੇਂ ਸਿਸਟਮ? ਹਾਂਜੀ ਜੀ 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 ਜੀ।
ਉਹਨਾਂ ਦੀ ਕੋਈ ਲੰਬੀ ਰਿਸਪੌਂਸਿਬਿਲਟੀ ਨਹੀਂ ਹੈ।
ਜ਼ਿੰਮੇਵਾਰੀ ਕੋਈ ਨਹੀਂ ਸੀ।
ਹਾਂ, ਜ਼ਿੰਮੇਵਾਰੀ ਉਹੀ ਬੰਦਾ ਦੇ ਸਕਦਾ ਜਿਹਦਾ ਕੰਮ ਲੰਬੇ ਟਾਈਮ ਤੋਂ ਚੱਲ ਰਿਹਾ ਹੈ ਔਰ ਉਹਨੇ ਅੱਗੇ ਲੰਬਾ ਹੀ ਕਰਨਾ ਹੈ, ਕਿਉਂਕਿ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹਾਂ, ਹੁਣ ਬੱਸਾਂ 'ਚ ਚੂਰਨ ਵੇਚਣ ਵਾਲਾ ਥੋੜ੍ਹਾ ਕੋਈ ਗਾਰੰਟੀ ਦੇਊਗਾ, ਉਹ ਤਾਂ ਅਗਲੀ ਹੋਰ ਬੱਸ ਚੜ੍ਹ ਜਾਊ।
ਹਾਂ, ਉਹ ਜੇ ਦੇ ਦੂਗਾ ਤਾਂ ਉਹਦਾ ਤੁਸੀਂ ਕਿੱਥੋਂ ਫੜ ਲਿਓਗੇ ਉਹਨੂੰ?
ਹੂੰ
ਅੱਛਾ, ਇਹ ਹੁਣ ਪਿਛਲੇ 6 ਮਹੀਨੇ ਸਾਲ ਦੇ ਵਿੱਚ ਵਿੱਚ ਆਪਣੇ ਪੰਜਾਬ ਮੇ ਆਸੇ ਪਾਸੇ ਘੱਟ ਤੋਂ ਘੱਟ 50 ਦੁਕਾਨਾਂ ਜਾਲੀਆਂ ਦੀ ਖੁੱਲ ਗਈ, ਪਰ ਉਹ ਸਿਰਫ ਇਹ ਮੌਕਾ ਪਰਸਤ ਹੈ ਕਿ ਵੀ ਹੁਣ ਟ੍ਰੈਂਡ ਚੱਲ ਰਿਹਾ ਹੈ, ਅੱਛਾ ਬਣਾ ਲਈ, ਕਿਸੇ ਨੇ ਸਾਲ ਬਾਅਦ ਮੈਂ ਬੰਦ ਕਰ ਦੇਣਾ, ਕਿਸੇ ਨੇ 2 ਸਾਲ ਬਾਅਦ ਬੰਦ ਕਰ ਦੇਣਾ ਹੈ।
ਜੀ ਜੀ। ਹੂੰ ਜੀ ਜੀ।
ਜਦੋਂ ਬੰਦ ਕਰ ਦਿਆ ਤੇ ਉਹਦੀ ਗਾਰੰਟੀ ਕੀ ਕਰੂਗੀ ਵੀ ਕੰਮ ਨੂੰ?
ਹੂੰ। ਉਹ ਕੀ ਪਿਆ? ਉਹ ਖੰਭੇ ਪਏ ਆ, ਉਹ ਤਾਰਾਂ ਲਾਉਣ ਵਾਲੇ ਖੰਭੇ ਉਹ, ਕਿਉਂਕਿ ਮੁਕਤਸਰ ਸਾਹਿਬ ਵਾਲੇ ਪਾਸੇ ਤੇ ਪਸ਼ੂ ਬਹੁਤ ਆਉਂਦੇ ਆ।
ਉਹ ਖੰਭੇ ਜੀ ਇਹ, ਹਾਂ ਹਾਂਜੀ, ਇੱਕ ਬਹੁਤ ਆਉਂਦੇ, ਇਹ ਤਾਰ ਵਾਲੇ ਖੰਭੇ ਹੈ।
ਹਾਂਜੀ।
ਇਹਦੀ ਆਪਣੀ ਫੈਕਟਰੀ ਜਿਹੜੀ ਹੈ ਉਹ ਸਾਈਡ ਮੇ ਕੋਟਕਪੂਰਾ ਰੋਡ ਪਰ ਹੈ, ਉੱਥੇ ਵੱਡੇ ਸਕੇਲ ਪਰ ਇਹ ਖੰਭੇ ਬਣਦੇ ਹੈ।
ਅੱਛਾ ਅੱਛਾ
ਹਾਂ, ਤੋ ਇਹ ਖੰਭੇ ਹੈ ਇੱਕ।
ਅੱਛਾ। ਹਾਂਜੀ, ਆਪਾਂ ਗੱਲ ਕਰ, ਹਾਂਜੀ ਬੋਲੋ ਬੋਲੋ ਬੋਲੋ।
ਹਾਂ, ਇੱਕ ਉਹ ਆਪਣੀ ਫਾਈਬਰ ਸਰੀਆ।
ਓਏ ਆ ਯਾਰ, ਹਾਂ ਲੈ ਆਹਾ, ਮੈਨੂੰ ਮੈਂ ਕਿਹਾ ਯਾਰ ਲੋਹਾ ਇਹ ਕਿਤੇ ਆ ਤਾਂ ਯਾਰ ਆ ਤਾਂ ਸਰੀਆ।
ਹਾਂ, ਇਹ ਹੈ ਜੀ ਫਾਈਬਰ ਦਾ ਸਰੀਆ, ਠੀਕ ਹੈ। ਇਹ ਦੂਜੇ ਸਰੀਏ ਨਾਲ ਇਹਦੀ ਡੂਢੀ ਕੰਪੈਸਿਟੀ ਹੈ, ਕੈਪੈਸਿਟੀ ਹੈ।
ਨਹੀਂ, ਚੈੱਕ ਕਰ ਸਕਦੇ ਆ?
ਬਿਲਕੁਲ, ਇਹਨੂੰ ਤੁਸੀਂ ਜਿਹੜਾ ਪ੍ਰੈਸ਼ਰ ਮਸ਼ੀਨ ਹੈ ਉਹਦੇ ਥੱਲੇ ਤੁਸੀਂ ਲੋਹੇ ਵਾਲੇ ਸਰੀਏ ਨੂੰ ਰੱਖੋ ਔਰ ਮੀਟਰ ਚੈੱਕ ਕਰੋ ਔਰ ਇਹਦਾ ਚੈੱਕ ਕਰੋ, ਇਹਨੇ ਡੂਢਾ ਵਜ਼ਨ ਲੈਣਾ ਹੈ, ਡੂਢਾ ਪ੍ਰੈਸ਼ਰ ਲੈਣਾ ਹੈ ਔਰ ਸਾਰੀ ਜ਼ਿੰਦਗੀ ਇਹ ਗਲਦਾ ਨਹੀਂ, ਤਰੇੜ ਨਹੀਂ ਆਉਂਦੀ।
ਹਾਂਜੀ ਹਾਂਜੀ। ਅੱਛਾ ਅੱਛਾ
ਤੋ ਇਹ ਜੇ ਕਿਸੇ ਭਾਈ ਨੂੰ ਲੋੜ ਹੋਵੇ ਤਾਂ ਇਹ ਪੂਰੇ ਪੰਜਾਬ ਨੂੰ ਅਸੀਂ ਇਹ ਦੇ ਸਕਦੇ ਹਾਂ, ਕਿਸੇ ਨੂੰ ਵੀ ਲੋੜ ਹੋਵੇ ਦੇ ਦਿਆਂਗੇ।
ਜੀ। ਟੈਕਨੀਕਲੀ ਲੋਹੇ ਵਾਲੇ ਨੂੰ ਕੀ ਇਹਦੇ ਚ ਡਿਫਰੈਂਸ ਆ ਮੈਨੂੰ ਨਹੀਂ ਪਤਾ, ਪਰ ਮੇਰੇ ਲਈ ਹੈਰਾਨੀ ਵਾਲੀ ਗੱਲ ਆ, ਮੈਂ ਵੇਖ ਪਹਿਲੀ ਵਾਰ ਰਿਹਾ ਹਾਂ।
ਹਾਂ, ਇਹ ਅਬ ਆ ਗਿਆ, ਇਹ ਅਜੇ ਨਵਾਂ ਨਵਾਂ ਹੀ ਹੈ, ਤੋ ਚਲੋ ਠੀਕ ਹੈ, ਲੋਕਾਂ ਨੂੰ ਅਜੇ ਨਹੀਂ ਪਤਾ, ਪਰ ਇਹ ਆਉਣ ਵਾਲੇ 2-4 ਸਾਲਾਂ ਮੈਂ ਆਮ ਹੋ ਜਾਣਾ ਹੈ।
ਹਾਂ ਹਾਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਜੇ ਇੱਕ ਚੀਜ਼ ਕਾਮਯਾਬ ਹੋ ਗਈ ਤਾਂ ਫਿਰ ਆਮ ਹੋ ਹੀ ਜਾਊਗੀ।
ਹਾਂ, ਹੋ ਜਾਊਗੀ।
ਆਪਾਂ ਉਹ ਗੱਲ ਫਿਰ ਕਰਦੇ ਸੀ ਭੰਵਰ ਲਾਲ ਜੀ, ਆਪਾਂ ਵੀ ਉਹ ਜਿਹੜੇ ਸਾਲ ਦੋ ਸਾਲ ਵਾਲੇ ਆ ਮਤਲਬ।
ਹਾਂ, ਤਾਂ ਉਹਨਾਂ ਦੀ ਤਾਂ ਇਹ ਜਿਹੜੀ ਦੁਕਾਨਾਂ ਇੱਧਰ ਇੱਧਰ ਖੁੱਲੀ ਹੈ, ਅੱਛਾ 6 ਮਹੀਨਾ ਹੋਇਆ, ਕਿਸੇ ਨੂੰ ਸਾਲ ਹੋਇਆ, ਤਾਂ ਨਾ ਤਾਂ ਉਹਨਾਂ ਕੋਲੇ ਕੋਈ ਤਜਰਬਾ, ਨਵੇਂ ਮੁੰਡੇ ਫੜ ਕੇ ਤੇ ਉਹ ਮਤਲਬ ਬਣਾ ਬਣਾ ਕੇ ਦੇਖੇ ਜਾਂਦੇ।
ਹੂੰ ਹੂੰ ਹੂੰ
ਹੁਣ ਅਗਲੇ ਨੇ ਕਰੋੜ ਰੁਪਏ ਖੋਟੀ ਮੇ ਲਾਇਆ ਹੈ, ਅਗਲਾ ਈਂਟ ਹੈ, ਰੇਤਾ, ਬਜਰੀ, ਹਰ ਚੀਜ਼ ਬੜੀਆ ਮਤਲਬ ਲਗਾਉਂਦਾ ਹੈ। ਤੇ ਲਾਸਟ ਮੈਂ ਜਦੋਂ ਜਾਲੀ ਦਾ ਕੰਮ ਹੈ, ਉਹ ਫਿਰ ਜੇ ਇਸ ਤਰ੍ਹਾਂ ਲੈਣਗੇ ਤਾਂ ਉਹਨਾਂ ਦੀ ਕੋਈ ਗਾਰੰਟੀ ਨਹੀਂ, ਕੋਈ ਕੁਛ ਨਹੀਂ। ਅੱਛਾ, ਗਾਰੰਟੀ ਵੀ ਦੇਖੋ, ਮੈਂ ਤੁਹਾਨੂੰ ਦੱਸਣਾ ਗੱਲ ਹੈ ਕਿ ਵੀ ਮੈਂ ਉਹ ਕਹੀ ਜਾਵਾਂ ਜੀ ਮੈਂ ਇੰਨਾ ਵਧੀਆ ਬਣਾ ਰਿਹਾ ਔਰ ਹੈ, ਤੋ ਕਹਿਣ ਨਾਲ ਤਾਂ ਕੁਛ ਨਹੀਂ ਹੁੰਦਾ।
ਜੀ ਜੀ, ਕਹਿ ਤਾਂ ਹਰੇਕ ਹੀ ਦੇਊਗਾ, ਮੈਂ ਵੀ ਕਹਿ ਦੂੰਗਾ।
ਹਰੇਕ ਹੀ ਕਹਿਣ ਨਾਲ ਤਾਂ ਕੀ ਹੈ, ਮੈਨੂੰ ਕਿਸੇ ਨੇ ਕੋਈ ਕੀ ਫੜ ਲੈਣਾ ਹੈ।
ਹਾਂ।
ਪਰ ਬਾਤ ਹੈ ਕਿ ਮੇਰਾ ਸਿਸਟਮ ਦੇਖੋ ਤੁਸੀਂ ਕਿ ਵੀ ਮੈਂ ਕਿਸ ਢੰਗ ਨਾਲ ਬਣਾ ਰਿਹਾ, ਤੇ ਜਾਂ ਇਹ ਇੰਨਾ ਵੱਡਾ ਕੰਮ ਹੈ ਤੋ ਇਹਦੇ ਪਿੱਛੇ ਵੀ ਕੋਈ ਲੋਕਾਂ ਨੂੰ ਵਧੀਆ ਚੀਜ਼ ਕੁਆਲਿਟੀ ਕੀ ਦਿੱਤੀ ਹੈ ਤਾਂ ਹੀ ਖੜਿਆ ਹੋਇਆ, ਐ ਤਾਂ ਨਹੀਂ ਖੜਿਆ ਹੋ ਗਿਆ।
ਹੂੰ। ਇਹ ਇੰਨੀਆਂ ਖੇਲਾਂ ਖੇਲ ਤਾਂ ਇੱਕ ਅੱਧੀ ਨਾਲ ਹੀ ਸਰ ਸਕਦਾ ਸੀ, ਇੰਨੀਆਂ ਕਾਹਤੋਂ ਬਣਾ ਦਿੱਤੀਆਂ ਤੁਸੀਂ?
ਹਾਂਜੀ, ਇਹ ਦੇਖੋ, ਮੈਂ ਬਤਾਊਂ ਤੁਹਾਨੂੰ, ਕੋਈ ਵੀ ਆਈਟਮ ਹੈ, ਦੇਖੋ ਜੀ, ਤਰਾਈ ਘੱਟ ਤੋਂ ਘੱਟ 7-8 ਦਿਨ ਤੋਂ ਹੋਣੀ ਚਾਹੀਦੀ ਹੈ।
ਹਾਂ ਹਾਂ ਜੀ
ਇਹ ਨਹੀਂ ਕਿ ਵੀ ਆਜ ਰੱਖਿਆ, ਦੂਜੇ ਦਿਨ ਅੱਜ ਮਾਲ ਆਪਣਾ ਹੋਰ ਬਣ ਗਿਆ, ਉਹਨੂੰ ਰੱਖਣ ਵਾਸਤੇ ਜਗ੍ਹਾ ਨਹੀਂ ਤਾਂ ਉਹ ਕੱਢ ਕੇ ਉਹਨੂੰ ਬਾਹਰ ਰੱਖ ਦਿੰਦੇ। ਹੁਣ ਇਹ ਦੇਖੋ ਤੁਸੀਂ, ਇਹਦੇ ਉੱਤੇ ਆ ਮਿੱਟੀ ਦੀ ਮਤਲਬ ਕਲਰ ਚੇਂਜ ਹੋ ਗਿਆ।
ਜੀ ਹਾਂ,
ਇਹਦਾ ਮਤਲਬ ਕੀ ਹੈ? ਮਤਲਬ ਘੱਟ ਤੋਂ ਘੱਟ 10-15 ਦਿਨ ਹੋ ਗਏ ਇਹਦੇ ਵਿੱਚ ਪੜੇ ਨੂੰ।
ਇਹਨੂੰ ਜਲਬ ਲੱਗੀ ਪਈ ਆ।
ਹਾਂ, ਕਿਉਂਕਿ ਸਾਨੂੰ ਕੋਈ ਟੈਨਸ਼ਨ ਨਹੀਂ ਕਿ ਵੀ ਕੱਲ੍ਹ ਵਾਲਾ ਮਾਲ ਕਿੱਥੇ ਰੱਖਣਾ ਹੈ, ਕਿਉਂਕਿ 30-30 ਫੁੱਟ ਲੰਬੀ ਡਿੱਗੀਆਂ ਤੇ ਆਹ ਦੇਖੋ ਡਿੱਗੀਆਂ ਦੀ ਲਾਈਨ ਲੱਗੀ ਹੋਈ ਹੈ।
ਹਾਂ। ਹੂੰ। ਉਹ ਪਰੇ ਤੱਕ ਡਿੱਗਿਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕਿਸੇ ਬੰਦੇ ਕੋਲੇ ਖੇਲਾਂ ਘੱਟ ਆ ਜਾਂ ਖੇਲ ਇੱਕ ਹੀ ਆ, ਤਾਂ ਉਹਨੇ ਜਾਂ ਤਾਂ ਭਿਉਣਾ ਨਹੀਂ, ਜੇ ਭਿਉਂਗਾ ਤਾਂ ਇੱਕ ਦਿਨ ਚ ਉਹਨੇ ਬਾਹਰ ਕੱਢ ਦੇਣਾ।
ਹਾਂ, ਇੱਕ ਦੋ ਦਿਨ ਮੈਂ ਬਾਹਰ ਕਰ ਦੇਣਾ ਹੈ, ਜਾਂ ਜਿਵੇਂ ਮੰਨ ਲਿਓ 100 ਜਾਲੀ ਬਣਾਈ, 100 में से 30 ਡਿੱਗੀ ਦੇ ਵਿੱਚ ਰੱਖ ਦੀ, 70 ਸਾਈਡ में ਖੜੀ ਕਰ ਦੀ। तो ਉਹ ਕੀ ਹੈ, ਉਹ ਬਾਅਦ में ਉਹ ਜਾਲੀਆਂ ਦੀ ਮਿਆਦ ਬਸ 7, 8, 10 ਸਾਲ ਹੋਊਗੀ। ਉਹ ਹੀ ਫਿਰ ਉਹ ਪਾਵਿਆਂ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਕਿ ਵੀ ਉਹ ਖੁਰ ਜਾਂਦੇ ਹੈ, ਤਾਂ ਉਹ ਖੁਰਨਗੇ ਹੀ ਫਿਰ ਉਹਨਾਂ ਦਾ ਕੀ ਹੋਇਆ ਅਬ।
ਇਹ ਗੱਲ ਨੂੰ ਸਮਝਣ ਦੀ ਲੋੜ ਆ ਇਹ ਵੀ ਬੰਦਾ ਕੀ ਕਰੂਗਾ।
ਹਾਂ
ਹੁਣ ਮੰਨ ਲਓ ਬੰਦੇ ਕੋਲੇ ਚਾਰ ਕੋਠੀਆਂ ਦਾ ਆਰਡਰ ਆ ਗਿਆ, ਤੇ ਬੰਦਾ ਕੀ ਕਰੂਗਾ?
ਹੂੰ ਹੂੰ ਹਾਂ ਹਾਂ, ਡਿੱਗੀ ਮੈਂ ਰੱਖੂਗਾ ਤਾਂ ਉਹਨੇ ਉਹ ਮਾਲ ਮਹੀਨੇ ਨਹੀਂ ਦੇ ਸਕਦਾ ਉਹ।
ਬੰਦਾ ਦਵਾ ਦਵਾ ਮਾਲ ਨੂੰ ਬਾਹਰ ਕੱਢ ਦੂਗਾ। ਹਾਂ, ਉਹ ਦੇ ਨਹੀਂ ਸਕਦਾ।
ਹਾਂ, ਤੇ ਫਿਰ ਬਾਤ ਉਹੀ ਆ ਗਈ ਨਾ, ਫਿਰ ਉਹ ਮਤਲਬ ਖੁਰਨ ਵਾਲੀ ਗੱਲ, ਤੇ ਉਹ ਬਾਅਦ में ਲੋਕ ਕਹਿਣਗੇ ਯਾਰ ਇਹ ਖੁਰਨਗੇ, ਤਾਂ ਖੁਰੂਗੀ ਤਾਂ ਆਪੇ ਹੀ ਜਦੋਂ ਉਹ ਚੀਜ਼ ਸਿਸਟਮ ਬਣੀ ਨਹੀਂ।
ਹੂੰ। ਤੇ ਆ ਇਹ ਇੰਨੇ ਕਾਹਤੋਂ ਲਾਤੇ?
ਫਿਰ
ਇਹ ਬੁਲਾ ਸਾਰਿਆਂ ਨੂੰ ਵਾਈਬ੍ਰੇਟਰ ਦਿੱਤਾ ਹੈ ਨਾ
ਹਰੇਕ ਆਈਟਮ ਜਿੰਨੀ ਵੀ ਹੈ ਉਹ ਸਾਰੀ ਵਾਈਬ੍ਰੇਟਰਾਂ ਤੇ ਬਣਦੀ ਹੈ।
ਜੀ?
ਹਰ ਇੱਕ ਬੰਦੇ ਨੂੰ ਪਰਸਨਲ ਵਾਈਬ੍ਰੇਟਰ ਦਿੱਤਾ ਹੋਇਆ ਹੈ। ਇਹ ਨਹੀਂ ਕਿ ਵੀ ਇੱਕ ਇੱਕ ਵਾਈਬ੍ਰੇਟਰ ਦੇ ਦਿਆ ਤੇ ਚਾਰ ਜਣੇ ਐਂ ਹੀ ਬਣਾਈ ਜਾਂਦੇ ਹੈ, ਤਾਂ ਉਹ ਕੋਈ ਮਤਲਬ ਨਹੀਂ।
ਹਾਂ
ਇਹ ਦੇਖੋ, ਹੁਣ ਸਾਡੇ ਕੋਲੇ ਘੱਟ ਤੋਂ ਘੱਟ 25-30 ਵਾਈਬ੍ਰੇਟਰ ਲੱਗੇ ਹੋਏ।
ਜੀ।
ਹਾਂ
ਤਾਂ ਹਰੇਕ ਬੰਦੇ ਨੂੰ ਵਾਈਬ੍ਰੇਟਰ ਦਿੱਤਾ, ਹਰੇਕ ਬੰਦਾ ਵਾਈਬ੍ਰੇਟਰ ਤੇ ਹੀ ਕੰਮ ਕਰਦਾ।
ਹਾਂ, ਹੁਣ ਆ ਅਸੀਂ ਆ ਸਾਈਡ ਮੇ ਆ ਔਰ ਸ਼ੁਰੂ ਕੀਤਾ ਕੰਮ, ਇੱਧਰ ਵੀ ਵਾਈਬ੍ਰੇਟਰ ਲੱਗ ਰਹੇ, ਹੁਣ ਇਹ ਇਧਰਲੇ ਪਾਸੇ ਵੀ ਚਲਾ ਰਹੇ।
ਤੇ ਇਧਰਲੇ ਪਾਸੇ ਅਲੱਗ ਤੋਂ ਕੰਮ ਚੱਲੂਗਾ।
ਹਾਂ,
ਆ ਇਹਦੇ ਵਿੱਚ ਪਾਉਨੇ ਆਪਾਂ ਫਾਈਬਰ ਦੀਆਂ ਆਹ।
ਇਹਦੇ 'ਚ ਫਾਈਬਰ ਤਾਰ ਹੈ।
ਹਾਂ, ਜਿਉਂਦਾ ਰਹਿ, ਜਿਉਂਦਾ ਰਹਿ। ਹੋਰ ਕੀ ਹਾਲ ਆ? ਠੀਕ ਆ। ਅੱਛਾ, ਇਹਦੇ ਵਿੱਚ ਆ ਫਾਈਬਰ ਦੀ ਤਾਰ ਪਾਊਗੀ?
ਹਾਂਜੀ ਹਾਂਜੀ, ਇਹ ਫਾਈਬਰ ਤਾਰ ਪੈਂਦੀ ਹੈ ਔਰ ਸਾਰਾ ਵਾਈਬ੍ਰੇਟਰ ਹੋ ਕੇ।
ਹੂੰ ਜੀ।
ਹੁਣ ਇਹ ਜਿਹੜੇ ਮਿਸਤਰੀ ਹੈ ਆਪਣੇ ਕੋਲੇ ਘੱਟ ਤੋਂ ਘੱਟ 12 13 12 13, 10 ਸਾਲ, ਕੋਈ 8 ਸਾਲ, ਇੰਨੇ ਇੰਨੇ ਪੁਰਾਣੇ ਮਿਸਤਰੀ ਹੈ।
ਹੂੰ ਹੂੰ
ਇਹ ਨਹੀਂ ਵੀ ਕੋਈ ਅਣਜਾਣ ਬੰਦਾ ਲੱਗਿਆ ਹੈ ਔਰ ਹੈ।
ਹਰੇਕ ਬੰਦੇ ਨੂੰ ਜਿਹੜੇ ਨੂੰ ਜਿਹੜਾ ਸੈਂਚਾ ਦਿੱਤਾ, ਉਹ ਉਸ ਸੈਂਚੇ ਦਾ ਕੰਮ ਕਰੀ ਜਾਂਦਾ।
ਹਾਂ, ਔਰ ਦੂਜਾ ਨਹੀਂ, ਹਰ ਇੱਕ ਬੰਦਾ ਇੱਕ ਡਿਜ਼ਾਈਨ ਹੀ ਬਣਾਉਂਦਾ ਹੈ ਤੋ ਦੂਜਾ ਦੂਸਰਾ ਡਿਜ਼ਾਈਨ ਬਣਾਉਂਦਾ।
ਹੂੰ ਦੂਜਾ ਦੂਜਾ ਡਿਜ਼ਾਈਨ ਬਣਾਉਂਦਾ, ਇੱਕ ਬੰਦਾ ਇੱਕੋ ਹੀ ਕੰਮ ਕਰਦਾ। ਇਹਦੇ ਵਿੱਚ ਫਿਰ ਕੋਈ ਸੀਮੈਂਟ, ਰੇਤਾ ਕਿ ਕਿਹੜਾ ਵਰਤਦੇ ਆ ਤੁਸੀਂ?
ਕੀ ਚੀਜ਼?
ਕਿਹੜਾ ਇਹ ਸੀਮੈਂਟ ਕਿਹੜਾ ਵਰਤਦੇ ਆ?
ਸੀਮੈਂਟ ਜਿਹੜਾ ਹੈ, ਇਹ ਸ੍ਰੀ ਸੀਮੈਂਟ ਹੈ ਜੀ, ਬਹੁਤ ਹੀ ਵਧੀਆ ਟੌਪ ਦਾ ਸੀਮੈਂਟ ਹੈ।
ਹਾਂਜੀ, ਦੇਖੀ ਪੁੱਤ ਥੱਲੇ
ਔਰ ਮੈਂ ਜਦੋਂ ਦਾ ਕੰਮ ਸਟਾਰਟ ਕੀਤਾ, ਆਪਾਂ ਸ੍ਰੀ ਸੀਮੈਂਟ ਹੀ ਵਰਤ ਰਹੇ ਹਾਂ।
ਜੀ।
ਸ੍ਰੀ ਸੀਮੈਂਟ ਕੀ ਕੁਆਲਿਟੀ ਬਹੁਤ ਵਧੀਆ ਹੈ ਔਰ ਇਹਦੇ 'ਚ ਕੋਈ ਮਤਲਬ ਕਦੀ ਕੰਪਲੇਂਟ ਨਹੀਂ ਆਈ।
ਯਾਰ ਹੈ ਬਾਈ, ਤੇ ਇਹ ਕਿੰਨਾ ਕੁ ਮਾਲ ਤੁਹਾਡੇ ਕੋਲ ਐਟ ਏ ਟਾਈਮ ਪਿਆ ਹੁੰਦਾ?
ਐਟ ਏ ਟਾਈਮ ਤੁਸੀਂ ਪਹਿਲੀ ਬਾਤ ਤੋਂ ਤੁਸੀਂ ਆਪ ਦੇਖ ਰਹੇ ਹੋ, ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਕਿੰਨਾ।
ਹਾਂ,
ਤੇ ਭਾਵੇਂ ਮੇਰੇ ਕੋਲੇ ਪਰ ਡੇ 20 ਕੋਠਿਆਂ ਦਾ ਜੇ ਆਰਡਰ ਹੈ ਤਾਂ ਕੋਈ ਦਿੱਕਤ ਨਹੀਂ।
ਤੇ ਇੱਕ ਗੱਲ ਹੋਰ ਆ, ਆਰਡਰ ਦੇਤਾ, ਮੰਨ ਲਓ ਮੈਂ ਦੇਤਾ ਆਰਡਰ ਤੁਹਾਨੂੰ, ਹਨਾ?
ਹਾਂ ਹਾਂਜੀ,
ਤੇ ਯਾਰ ਤੁਸੀਂ ਤਾਂ ਮਤਲਬ ਫਿਰ ਪਹੁੰਚੂ ਕਿਵੇਂ ਬੰਦਾ, ਚੱਕ ਕੇ ਕਿਵੇਂ ਲਿਜਾਊਗਾ ਇੰਨੀ ਦੂਰੋਂ ਮੁਕਤਸਰ ਸਾਹਿਬ ਕਿਵੇਂ ਆਊ?
ਉਹ ਗੱਡੀਆਂ ਹੈ, ਸਾਡੀ ਆਪ ਦੀ ਵੀ ਦੋ ਗੱਡੀਆਂ ਹੈ ਤੇ ਬਾਕੀ ਕਿਰਾਏ ਪਰ ਆ ਜਾਂਦੀ ਹੈ ਤੇ ਬਸ ਲੋਡ ਕਰਾ ਕੇ बढ़िया।
ਜੀ ਜੀ
ਆ ਦੇਖੋ, ਸਾਹਮਣੇ ਪਰਾਲੀ ਪੜੀ ਹੈ, ਇੰਨੀ ਅਸੀਂ ਪਰਾਲੀ ਸਟਾਕ ਕਰ ਰੱਖਿਆ ਹੈ ਕਿ ਵੀ ਪੈਕਿੰਗ ਇੱਕ ਨੰਬਰ ਕੀ ਔਰ ਪੈਕਿੰਗ ਦੀ ਜਾਂ ਪਹੁੰਚਣ ਤੱਕ ਦੀ ਜ਼ਿੰਮੇਵਾਰੀ ਸਾਡੀ ਹੈ,
ਜੀ ਜੀ ਜੀ। ਮੈਂ ਆਈਂ ਪੁੱਛਣ ਲੱਗਿਆ ਸੀ ਵੀ ਜੇ ਮਾਲ ਰਸਤੇ 'ਚ ਜਾਂਦਾ ਟੁੱਟ ਜੇ,
ਉਹ ਜ਼ਿੰਮੇਵਾਰੀ ਸਾਡੀ।
ਤੁਸੀਂ ਅਗਲੇ ਨੇ ਸਾਬਤੇ ਦੇ ਪੈਸੇ ਦਿੱਤੇ ਆ, ਅਗਲੇ ਨੂੰ ਮਾਲ ਸਾਬਤਾ ਮਿਲੂਗਾ ਘਰੇ।
ਬਿਲਕੁਲ।
ਤੇ ਡਿਲੀਵਰੀ ਪੰਜਾਬ 'ਚ ਹੀ ਕਰੋਗੇ ਜੇ ਹਰਿਆਣੇ ਦੇ ਬੰਦੇ ਨੇ ਫੋਨ ਕਰਤਾ?
ਹਾਂ, ਤਾਂ ਹਰਿਆਣਾ ਕਰੋ, ਰਾਜਸਥਾਨ ਵਾਲੇ ਕਰੋ, ਹਿਮਾਚਲ ਵਾਲੇ ਕਰੋ, ਕੋਈ ਦਿੱਕਤ ਨਹੀਂ। ਔਰ ਜਾਂਦਾ ਹੀ ਹੈ, ਰੋਜ਼ ਜਾਂਦਾ ਮਾਲ ਤੋਂ।
ਜੀ ਬਾਈ ਸਤਿ ਸ੍ਰੀ ਅਕਾਲ। ਸੋਹਣਿਆ ਕੀ ਹਾਲ ਆ? ਕਹਿਵਾਂ ਓਏ ਸ਼ੁਕਰ ਮਾਲਕ ਦਾ ਸ਼ੁਕਰ।
ਹਾਂ,
ਦੇਖੀ ਇਹਨੇ ਕੀ ਆਖਿਆ, ਕਹਿੰਦਾ ਮੇਰਾ ਮਾਲਕ ਦੀਆਂ। ਇਹ ਹੁੰਦੀ ਆ ਕਿਰਤੀ ਬੰਦੇ ਦੀ ਜ਼ੁਬਾਨ ਹੈ।
ਆ ਇਧਰ ਹੁਣ ਆ ਦੇਖੋ, ਪਾਵੇ ਪੂਵੇ ਬਣ ਰਹੇ तो ਇਹ ਸਾਰੇ ਵਾਈਬ੍ਰੇਟਰ ਪਰ ਹੀ ਬਣ ਰਹੇ।
ਸਵਾਦ ਆ ਗਿਆ।
ਇਹ ਨਹੀਂ ਕਿ ਵੀ ਕੋਈ ਵੀ ਇੱਕ ਬੰਦਾ ਕਿ ਵੀ ਬਿਨਾਂ ਵਾਈਬ੍ਰੇਟਰ ਤੋਂ।
ਹੂੰ
ਪਹਿਲੀ ਬਾਤ ਤੋਂ ਇਹਨਾਂ ਨੂੰ ਅਬ ਇਹ ਕੰਮ ਇੰਨਾ ਮਤਲਬ ਇਹ ਮਸ਼ੀਨ ਮਿਲ ਗਈ।
ਬਾਈ ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਸ਼ੁਕਰ ਹੈ, ਸ਼ੁਕਰ ਹਾਂ
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਤਾਂ ਇਹ ਮਸ਼ੀਨ ਮਿਲ ਗਈ ਤਾਂ ਇਹ ਇਹਨਾਂ ਨੇ ਹੁਣ ਬਿਨਾਂ ਮਸ਼ੀਨ ਤੋਂ ਕਰਦੇ ਹੀ ਨਹੀਂ।
ਹਾਂ
ਇਹ ਕਹਿੰਦਾ ਵਾਈਬ੍ਰੇਟਰ ਹੈ ਤਾਂ ਕੰਮ ਕਰਾਂਗੇ ਭਾਈ, ਸਾਡੇ ਤੋਂ ਮਿਹਨਤ ਨਹੀਂ ਹੁੰਦੀ।
ਹਾਂ।
ਹਾਂ, ਤੇ
ਨਹੀਂ ਨਹੀਂ ਸਹੀ ਆ, ਫਿਰ ਕੁਆਲਿਟੀ ਵੀ ਆਉਂਦੀ, ਸਫਾਈ ਵੀ ਜ਼ਿਆਦਾ ਆਉਂਦੀ ਆ।
ਪੂਰੀ ਸਫਾਈ ਹੈ,
ਇੱਕ ਜਿਹੜਾ ਇਹਦੇ ਵਿੱਚ ਹਵਾ ਦਾ ਬਬਲ ਆ, ਫਿਰ ਉਹ ਨਹੀਂ ਰਹਿੰਦਾ, ਵਾਈਬ੍ਰੇਟਰ ਨਾਲ ਬਬਲ ਖਤਮ ਹੋ ਜਾਂਦਾ।
ਉਹ ਨਹੀਂ ਰਹਿੰਦਾ ਪੂਰਾ, ਹਾਂ, ਪੂਰਾ ਨਿੱਗਰ ਬਣ ਜਾਂਦਾ ਜੀ।
ਹਾਂ, ਜਿਹੜੇ ਬੰਦੇ ਨੂੰ ਜਿਹੜੇ ਕੰਮ ਦੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਉਹੀ ਦਿੱਤਾ ਹੋਇਆ।
ਉਹੀ ਕੰਮ ਹੈ ਜੀ।
ਹੁਣ ਆ ਪਾਣੀ ਇੱਕ ਜਿਵੇਂ ਚਲੋ ਆਪਾਂ ਗੱਲ ਕਰ ਲਈ ਕਿ ਵੀ ਵਾਈਬ੍ਰੇਟਰ ਪਰ ਬਣ ਰਿਹਾ ਹੈ ਜਾਂ ਮੰਨ ਲਿਓ ਪਾਣੀ ਜਿਹੜੀ ਤਰਾਈ ਹੈ ਉਹ 7-8 ਦਿਨ ਹੁੰਦੀ ਹੈ। ਫਿਰ ਆ ਅਸੀਂ ਇੰਨਾ ਵੱਡਾ ਡੇਗ ਬਣਾ ਰੱਖਿਆ ਹੈ, ਨਹਿਰੀ ਪਾਣੀ ਦਾ ਸਟਾਕ, ਟੋਟਲ ਮਾਲ ਜਿਹੜਾ ਹੈ ਨਹਿਰੀ ਪਾਣੀ ਮੈਂ ਬਣਦਾ ਹੈ। ਹੁਣ ਔਰ ਜਿੰਨਾ ਵੀ ਮਾਲ ਬਣ ਰਿਹਾ ਇੱਧਰ ਇੱਧਰ ਜੋ ਵੀ ਹੈ, ਸਾਰਾ ਬੋਰ ਦਾ ਪਾਣੀ ਹੈ, ਸਾਰੇ ਨਲਕੇ ਵਾਲਾ ਪਾਣੀ ਵਰਤ ਰਹੇ ਹੈ। ਤੋ ਇਹਦੇ ਕਰਕੇ ਕੀ ਹੈ, ਇਹਦੀ ਜਾਲੀ ਦੀ ਜਿਹੜੀ ਲਾਈਫ ਹੈ ਉਹ 50 ਸਾਲ ਘੱਟ ਤੋਂ ਘੱਟ ਹੈ। ਜਿਹੜਾ ਬੋਰ ਵਾਲਾ ਪਾਣੀ ਹੈ ਉਹਦੀ ਤੋਂ ਮਿਆਦ ਫਿਰ ਹਾਂ, ਉਹਦੇ 'ਚ ਸੋਰਾ ਹੋਣਾ ਹੀ ਹੈ।
ਉਹਦੇ ਚ ਸੋਰਾ ਹੋ ਸਕਦਾ। ਹਾਂ।
ਆ ਦੇਖੋ, ਇਹ ਡਿੱਗੀਆਂ, ਮਤਲਬ ਉਹੀ ਹੈ ਕਿ ਵੀ ਹੁਣ ਆ ਇੱਧਰ ਪੂਰੀ ਡਿੱਗੀਆਂ ਦੀ ਲਾਈਨ ਲੱਗੀ ਪੜੀ ਹੈ।
ਹਾਂ, ਇੱਧਰ ਵੀ ਉਨੀਆਂ ਹੀ ਬਣੀਆਂ ਹੋਈਆਂ।
ਉਨੀ।
ਹੈਂ?
ਹਾਂ।
ਮਤਲਬ ਮਸਲਾ ਕਹਿਣ ਦਾ ਭਾਵ ਇਹ ਆ ਵੀ ਐਵੇਂ ਨਹੀਂ ਭੰਵਰ ਲਾਲ ਹੋਣੀ ਬੈਠੇ 35 ਸਾਲਾਂ ਦੇ।
ਹਾਂ।
ਕਰਨਿਆ ਪੁੱਤ, ਐਵੇਂ ਨਹੀਂ ਇਹ ਫੈਕਟਰੀ ਐਡੀ ਬਣ ਗਈ, ਕੁਆਲਿਟੀ ਤੋਂ ਬਿਨਾਂ ਨਹੀਂ ਬਣਦੀ। ਹੈਂ, ਰੇਟ ਦੇ ਨਾਲ ਨਾਲ ਕੁਆਲਿਟੀ ਵੀ ਦੇਣੀ ਪੈਂਦੀ ਆ, ਕੱਲਾ ਰੇਟ ਘਟਾ ਕੇ ਵੀ ਬੰਦਾ ਕੀ ਕਰੂਗਾ?
ਨਹੀਂ ਨਹੀਂ, ਬਸ ਉਹੀ ਤਾਂ ਬਾਤ ਹੈ ਨਹੀਂ ਜੀ।
ਹੈਂ?
ਹੁਣ ਦੂਜੇ ਘਰ ਹੈ, ਉਹ ਕੀ ਕਰਦੇ ਹੈ
ਖਾਲਸਾ ਜੀ, ਬਾਈ ਜੀ ਕੀ ਹਾਲ ਆ, ਠੀਕ ਹੋ ਵੀਰੇ?
ਕਿ ਵੀ ਰੇਟ ਘਟਾ ਦਿੰਦੇ ਹੈ ਔਰ ਕਿਉਂਕਿ ਉਹਨਾਂ ਨੇ ਮਾਲ ਵੇਚਣਾ ਹੈ।
ਸਤਿ ਸ਼੍ਰੀ ਅਕਾਲ। ਹਾਂ ਜੀ,
ਹੁਣ ਮਾਲ ਵੇਚਣ ਵਾਸਤੇ ਉਹਨਾਂ ਕੋਲ ਇੱਕ ਹੀ ਤਰੀਕਾ ਕਿ ਰੇਟ ਨੂੰ ਘਟਾ ਦਿਓ।
ਹਾਂ,
ਰੇਟ ਘਟਾਓ ਤਾਂ ਮਾਲ ਅੱਛਾ, ਗ੍ਰਾਹਕ ਵੀ ਸੋਚਦਾ ਯਾਰ ਜਾਲੀ ਉਹ ਹੈ, ਜਾਲੀ ਇਹ ਹੈ, ਹੈਂ ਕੁਆਲਿਟੀ ਨੂੰ ਕੀ ਹੈ, ਤੇ ਉਹ ਫਿਰ ਉੱਥੇ ਉਹ ਲੈ ਜਾਂਦਾ ਅਗਲਾ ਮਾਲ।
ਹਾਂ, ਕੋਈ ਨਾ ਕੋਈ ਨਾ ਕੋਈ। ਹੂੰ
ਆਹ ਗੱਲ।
ਹੂੰ ਨਹੀਂ, ਇਹ ਗੱਲ ਵਾਕਿਆ ਹੀ ਸਹੀ ਹੈ। ਵੀਰੇ ਸਤਿ ਸ਼੍ਰੀ ਅਕਾਲ ਸੋਹਣਿਆ, ਕੀ ਹਾਲ ਆ? ਕਾਇਮ ਆ? ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਹੋਰ ਸੁਣਾਓ ਵੀਰੇ, ਠੀਕ ਆ? ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ? ਠੀਕ ਹੈ। ਬਿਲਕੁਲ ਸਹੀ ਆ ਤੁਹਾਡੀ ਗੱਲ।
ਹਾਂ
ਅਗਲਾ ਕੁਆਲਿਟੀ ਘੱਟ ਕਰ ਦਿੰਦਾ, ਫਿਰ ਰੇਟ ਆ ਫਿਰ ਪੜਤੇ 'ਚ ਨਹੀਂ ਪੈਂਦਾ, ਫਿਰ ਕੁਆਲਿਟੀ ਘੱਟ ਕਰ ਦਿੰਦਾ।
ਹਾਂ, ਕੁਆਲਿਟੀ ਘਟਾ ਦਿੰਦਾ ਹੈ। ਹੁਣ ਆ ਦੇਖੋ ਤੁਸੀਂ, ਕੋਈ ਵੀ ਸਾਨੂੰ ਪਰਵਾਹ ਹੀ ਨਹੀਂ।
ਹੂੰ
ਹੁਣ ਸਾਨੂੰ ਤਾਂ ਅੱਗੇ ਡਿੱਗੀ ਖਾਲੀ ਪੜੀ ਹੈ, ਇਹਨੂੰ ਕੱਢਣ ਦੀ ਲੋੜ ਹੀ ਨਹੀਂ।
ਹੂੰ ਹੂੰ
ਇਹਨੂੰ ਭਰਾਂਗੇ, ਕੋਈ 2-4 ਦਿਨ ਲੱਗੂਗਾ, ਫਿਰ ਜਾ ਕੇ ਇਹਨੂੰ ਕੱਢਾਂਗੇ। ਤੇ ਫਿਰ ਇਹ ਨਹੀਂ ਕਿ ਵੀ ਹੁਣ ਮਾਲ ਦੇਣਾ ਹੈ ਤੇ ਜਲਦੀ ਕੱਢੋ, ਕਿਉਂ ਕਿ ਮਾਲ ਦਾ ਅੱਗੇ ਸਾਡੇ ਕੋਲ ਅੱਗੇ ਢੇਰ ਬਹੁਤ ਪੜਿਆ।
ਸਮਝਣ ਵਾਲੇ ਗੱਲਾਂ ਸਮਝ ਗਏ ਹੋਣਗੇ, ਨਾ ਸਮਝਾਂ ਦੇ ਵੱਸ ਦੀ ਗੱਲ ਕੋਈ ਨਹੀਂ।
ਹਾਂ
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਾਇਮ ਆ? ਹਾਂ, ਸਮਝਣ ਨਾ ਸਮਝਾਂ ਦੇ ਵੱਸ ਦੀ ਗੱਲ ਕੋਈ ਨਹੀਂ। ਭੰਵਰ ਲਾਲ ਹੋਣਾ ਨੇ ਜੇ ਕੰਮ ਕੀਤਾ, ਤਰੱਕੀ ਕੀਤੀ ਆ, ਤਾਂ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੰਮ ਆਲਾ ਕੀਤਾ ਹੋਇਆ ਬੰਦਿਆਂ ਨੇ।
ਹਾਂ,
ਤੇ ਬਾਈ ਕਿਹੜੇ ਦਿਨ ਤੁਹਾਡੇ ਕੋਲੇ ਆਵੇ ਬੰਦਾ ਤੇ ਕਿਹੜੇ ਦਿਨ ਤੁਹਾਡੇ ਕੋਲੇ ਆਵੇ ਨਾ ਹਫਤੇ 'ਚੋਂ?
ਦੇਖੋ ਜੀ, ਅਸੀਂ ਹਫਤੇ ਮੇਂ 7 ਦਿਨ ਹੀ ਖੋਲਦੇ ਹਾਂ।
ਜੀ
ਹਾਂ, ਸਵੇਰੇ 9 ਵਜੇ ਤੋਂ ਸ਼ਾਮ ਨੂੰ ਮਤਲਬ ਕੋਈ 7 ਵਜੇ, 9 ਤੋਂ 7 ਪਰਮਾਨੈਂਟ ਖੁੱਲਦੀ ਹੈ।
ਜੀ, ਜੀ।
ਔਰ ਸੰਡੇ ਦਾ ਕੋਈ ਚੱਕਰ ਨਹੀਂ, ਜਬ ਮਰਜ਼ੀ ਆਵੇ ਕਾਲ ਕਰ ਦਿਓ, ਮਾਲ ਤਾਂ ਫੋਨ ਪਰ ਹੀ ਪਹੁੰਚ ਜਾਂਦਾ ਹੈ। ਇੱਕ ਨਵਾਂ ਪ੍ਰੋਡਕਟ ਹੈ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਹੂੰ।
ਲਿਆ ਆ ਵਿਖਾ, ਅੱਜ ਨਵੀਂ ਚੀਜ਼ ਵਿਖਾ ਸਾਨੂੰ।
ਨਵੀਆਂ ਚੀਜ਼ਾਂ ਦੇ ਅਸੀਂ ਸ਼ੌਕੀਨ ਆ, ਨਵੀਂ ਦਿਖਾ।
ਇੱਕ ਹੁਣ ਆ ਮੰਨ ਲਓ ਜਾਲੀ ਦੀ ਥਾਂ ਹੀ ਇਹ ਮਤਲਬ ਚੀਜ਼ ਨਵੀਂ ਆ ਗਈ। ਹੁਣ ਇਹ ਜਾਲੀ ਦੀ ਥਾਂ ਇਹ ਲੱਗ ਜਾਂਦੀ ਹੈ। ਇਹਦਾ ਮੈਂ ਤੁਹਾਨੂੰ ਜਿਹੜਾ ਜਿੱਥੇ ਲੱਗਿਆ ਮਾਲ ਹੈ ਉਹ ਵੀ ਦਿਖਾਊਂਗਾ। ਉਹ ਇਹ ਅੱਗਿਓਂ ਅੱਗੇ ਇਸ ਤਰ੍ਹਾਂ ਜੁੜ ਜਾਂਦੀ ਹੈ।
ਅੱਛਾ, ਇਹਦਾ ਮਤਲਬ ਇਹ ਹੈ ਵੀ ਜਿੰਨੇ ਮਰਜ਼ੀ ਸਾਈਜ਼ ਦੀ ਜਾਲੀ ਬਣਾ ਲਓ।
ਜਣਾ ਲਿਓ, ਇਹਨੂੰ ਤੁਸੀਂ ਫੁੱਟ ਲੈਣਾ ਹੈ, ਫੁੱਟ, 2 ਫੁੱਟ, 1.5 ਫੁੱਟ, 2.5 ਫੁੱਟ ਜਾਂ 5 ਫੁੱਟ, 10 ਫੁੱਟ, 20 ਫੁੱਟ ਲੈ ਲਿਓ।
ਯਾਰ ਇਹਦੀ ਤੁਸੀਂ ਕੰਧ ਵੀ ਕੱਢਣੀ ਆ, ਕੰਧ ਵੀ ਨਿਕਲੂਗੀ।
ਹਾਂ, ਇਹ 2.5 ਇੰਚੀ ਮੋਟੀ ਹੁੰਦੀ ਹੈ। ਇਹ ਇੱਕ ਪਰਦੇ ਦਾ ਕੰਮ ਕਰੂਗੀ, ਠੀਕ ਹੈ।
ਹਾਂ,
ਔਰ ਇਹਦੀ ਪੂਰੀ ਸਫਾਈ ਹੈ ਜੀ।
ਸੋਹਣਾ ਬਹੁਤ ਬਣਿਆ ਮਾਰ, ਸੋਹਣਾ ਬਹੁਤ ਬਣਿਆ, ਇਹ ਬਹੁਤ ਅਲੱਗ ਚੀਜ਼ ਹੈ।
ਹਾਂ,
ਤੇ ਆਹ ਕੀ ਆ ਯਾਰ? ਆਹ ਇਹ ਕੰਧਾਂ ਕੱਢਣ ਵਾਲਾ, ਚਾਰ ਦੀਵਾਰੀ ਵਾਲਾ।
ਕਿਹੜੀ? ਇਹ ਨਹੀਂ, ਇਹ ਉਹ ਰੇਲਿੰਗ ਹੈ ਨਾ ਜਾਲੀ ਦੇ ਉੱਤੇ ਜਿਹੜੀ ਆਪਾਂ ਡਿਸਪਲੇ ਮੇ ਦਿਖਾਈ ਹੈ, ਜਾਲੀ ਦੇ ਉੱਤੇ ਜਿਹੜਾ ਬਾਰਡਰ ਬਣਦੇ ਹੈ, ਉਹ ਚੀਜ਼ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ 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 ਅੱਛਾ। ਇਹ ਉਹ ਆ ਜਿਹੜੀ ਉਹਦੇ ਉੱਤੇ ਲੱਗਦੀ ਆ।
ਹਾਂਜੀ, ਉਹ ਹੈ।
ਤੇ ਉਹ ਕੁਰਸੀਆਂ ਪਈਆਂ, ਉਹ ਜਿਹੜੀਆਂ ਕੁਰਸੀਆਂ ਬਣਦੀਆਂ ਜੀ।
ਹਾਂ, ਇਹ ਕੁਰਸੀਆਂ ਹੈ, ਇਹ ਪ੍ਰਾਈਵੇਟ ਪਾਰਕਾਂ में ਵੀ ਜਾਂਦੀ ਹੈ, ਕੋਈ ਸੰਸਥਾ ਵਾਲੇ ਜਾਂਦੀ ਹੈ ਜਾਂ ਪੰਚਾਇਤ ਵਾਲੇ ਲੈ ਜਾਂਦੇ ਹੈ, ਉਹ ਉਹਦੇ ਵਾਸਤੇ ਹੈ।
ਹਾਂ, ਆ ਪਿਆ ਲੈ ਸੀਮੈਂਟ, ਆ ਪਿਆ ਸ਼੍ਰੀ ਸੀਮੈਂਟ ਜਿਹੜਾ ਕਹਿੰਦਾ ਸੀ ਆਪਾਂ ਵਰਤਦੇ।
ਹਾਂ, ਆ ਇਧਰਲੇ ਪਾਸੇ ਆ ਜਾਓ।
ਆਹ ਦੇਖ, ਆਹ ਪਿਆ ਸੀਮੈਂਟ ਲੈ ਇਹਦਾ, ਹੈਂ, ਆਹ ਪਿਆ ਸਟਾਕ, ਇਹ ਵੀ ਚੈੱਕ ਕਰ ਹੀ ਚੱਲ।
ਹਾਂ ਹਾਂ ਹਾਂ, ਇਹ ਗੱਡੀ ਸਿੱਧੀ ਕੰਪਨੀ ਤੋਂ ਹੀ ਮੰਗਾਉਂਦੇ ਹੈ, ਤਾਜ਼ਾ ਹੀ ਆਉਂਦਾ ਹੈ ਤੇ OPC 43 grade ਹੈ।
ਆ ਲੈ,
ਹਾਂ, ਸ੍ਰੀ ਸੀਮੈਂਟ।
ਆ ਪਿਆ ਸ਼੍ਰੀ ਸੀਮੈਂਟ। ਹੈਂ, ਤੇ ਆ ਕੀ ਆ ਯਾਰ? ਆ ਕਾਨੇ ਵੱਢ ਕੇ ਲਿਆਂਦੇ ਆ ਕਿਤੋਂ?
ਇਹ ਕਾਨੇ ਨਹੀਂ, ਇਹ ਫਾਈਬਰ ਤਾਰ ਹੈ ਜਿਹੜੀ ਆਪਣੀ ਜਾਲੀ ਦੇ ਵਿੱਚ ਪੜ ਰਹੀ ਹੈ। ਇਹ ਸਾਰੀ ਫਾਈਬਰ ਤਾਰ ਹੈ।
ਬੱਲੇ ਬੱਲੇ ਬੱਲੇ, ਇਹਦਾ ਮੰਡਲੀ ਲਾਈ ਬੈਠੇ ਆ ਕਰਨਿਆ।
ਹਾਂ, ਇਹ ਸਾਡੇ ਕੋਲੇ ਮਤਲਬ ਇਹ ਹੈ ਕਿ ਮੰਨ ਕੇ ਚਲੋ ਇਹਦੇ ਨਾਲ ਦਾ ਦੋ ਢੇਰੀਆਂ ਉਧਰ ਹੋਰ ਹੈ, 2-3 ਸਾਲਾਂ ਦਾ ਸਟਾਕ ਫੁੱਲ ਹੈ ਕਿ ਵੀ ਇਹ ਨਹੀਂ ਕਿ ਕੱਲ੍ਹ ਨੂੰ ਕੋਈ ਕੰਮ ਹੋ ਮਤਲਬ ਖਤਮ ਹੋ ਗਈ ਤਾਂ।
ਹੈਂ, ਟਰੱਕਾਂ ਦੇ ਟਰੱਕ ਲਾ ਲੈਂਦੇ ਆ ਇਕੱਠੇ ਹੀ। ਆਹ ਦੇਖ, ਆਹ ਪਿਆ ਮਾਲ।
ਹਾਂ,
ਆ ਵੀ ਫਾਈਬਰ ਹੀ ਆ,
ਇਹ ਫਾਈਬਰ ਹੀ ਹੈ ਜੀ। ਇਹ ਜਾਲੀ ਦੇ ਵਿੱਚ ਪੈਂਦੀ ਹੈ, ਮੋਟੀ ਤਾਰ ਹੁੰਦੀ ਹੈ, ਬਾਰਡਰ ਦੇ ਵਿੱਚ ਪੈਂਦੀ ਹੈ।
ਇਹ ਮੋਟੀ ਆ ਤਾਰ। ਹਾਂ, ਅੱਡੋ ਅੱਡ ਦੇ ਹਿਸਾਬ ਕਿਤਾਬ ਆ ਨਾ ਵੀ ਕਿੱਥੇ ਕਿਹੜੀ ਪਾਉਣੀ ਆ।
ਹਾਂ, ਹਾਂਜੀ, ਹਾਂ।
ਗੱਲਬਾਤ ਐਵੇਂ ਆ।
ਹੁਣ ਆ ਇੱਧਰ।
ਇੱਧਰ ਕੀ ਬਣਦਾ? ਮੈਂ ਵੀ ਤੈਨੂੰ ਐਂ ਪੁੱਛਣ ਲੱਗਿਆ ਸੀ। ਹਾਂ,
ਇੱਧਰ ਜਿਵੇਂ ਕੀ ਹੈ ਕਿ ਸਾਨੂੰ ਲਗਭਗ ਇਹ ਸਮਝੋ ਤੁਸੀਂ ਰੋਜ਼ ਇੱਕ ਵਾਈਬ੍ਰੇਟਰ ਦੀ ਲੋੜ ਪੈਂਦੀ ਹੈ।
ਅੱਛਾ ਜੀ।
ਮਤਲਬ ਅੱਜ ਮੰਨ ਲਿਓ ਇੱਥੇ 30 ਵਾਈਬ੍ਰੇਟਰ ਹੈ, ਕੱਲ ਸਾਨੂੰ 31 ਚਾਹੀਦੇ ਹੈ, ਪਰਸੋਂ 32 ਚਾਹੀਦੇ ਹੈ।
ਹੂੰ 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 ਅੱਛਾ ਜੀ।
ਤਾਂ ਇਹ ਵਾਈਬ੍ਰੇਟਰ ਫੜੇ ਹੈ ਆ, ਹੁਣ ਆ ਫਰਮੇ ਹੈ। ਹੁਣ ਜਿਵੇਂ ਜਿਵੇਂ ਡਿਜ਼ਾਈਨਾਂ ਨਵੀਂ ਆਉਂਦੀ ਜਾਂਦੀ ਹੈ, ਪੁਰਾਣੇ ਪਾਸੇ ਰੱਖ ਦਿੰਦੇ। ਹਾਂ
ਆ ਪੁਰਾਣੇ ਜਿਹੜੇ ਪਾਸੇ ਰੱਖ ਤੇ।
ਹਾਂ, ਅਬ ਇਹ ਕੋਈ ਵਾਈਬ੍ਰੇਟਰ ਬਣ ਰਹੀ ਹੈ, ਕੋਈ ਰੇਹੜੀਆਂ ਬਣ ਰਹੀ ਹੈ, ਮਸਾਲੇ ਵਾਸਤੇ ਰੇਹੜੀਆਂ ਬਣ ਰਹੀ ਹੈ, ਤਾਂ ਇਹ ਸਾਡੇ ਕੋਲ ਪੱਕੇ ਆਪਦੇ ਮਿਸਤਰੀ ਰੱਖੇ ਹੋਏ ਹੈ। ਤੇ ਇਹ ਬਸ ਰੇਹੜੀ ਤੇ ਵਾਈਬ੍ਰੇਟਰ, ਸੰਦ ਸੁੰਦ ਜੋ ਵੀ ਬਣਾਣੇ ਕਰਨੇ, ਉਹ ਅਸੀਂ ਆਪਦੇ ਖੁਦ ਹੀ ਤਿਆਰ।
ਅੱਛਾ, ਪਹਾੜ ਹੀ ਪੱਟ ਲਿਆ ਇਹ ਹਨੂਮਾਨ ਵਾਂਗੂ ਆਪਦਾ ਹੀ।
ਹਾਂ, ਆਪਦਾ ਹੀ। ਹਾਂਜੀ, ਤੇ ਇਹ ਸਾਰੇ ਡਾਈਆਂ ਡੂਈਆਂ ਕੀ ਕੋਈ ਰਿਪੇਅਰਿੰਗ ਕਰਨੇ।
ਆ ਦੇਖ, ਇੱਧਰ ਹੀ ਬਣੀ ਜਾਂਦਾ ਸਾਰਾ ਢਾਂਚਾ।
ਹਾਂ, ਹਾਂਜੀ, ਹਾਂ, ਬਿਲਕੁਲ।
ਉਹ ਦੇਖੋ ਗੁੰਮਸੀਆਂ ਦੀਆਂ ਬਣੀ ਜਾਂਦੀਆਂ ਹਨਾ।
ਆਪਦਾ ਹੀ ਸਾਰਾ ਸਿਸਟਮ ਇਹਨਾਂ ਨੇ ਕੀ ਕਰ ਲਿਆ, ਫਰਮਿਆਂ ਵਾਲੀ ਫੈਕਟਰੀ ਵੀ ਆਪ ਕੋਈ ਲਾ ਲਈ।
ਹਾਂ, ਕੋਈ ਟੁੱਟਦੇ ਹੈ ਔਰ ਜਿਹੜਾ ਨਵਾਂ ਡਿਜ਼ਾਈਨ ਹੈ, ਨਵਾਂ ਡਿਜ਼ਾਈਨ ਕਰਨਾ ਤਾਂ ਉਹ ਸਾਰਾ ਅਸੀਂ ਆਪ ਹੀ ਮਤਲਬ ਡਿਜ਼ਾਈਨ ਵਗੈਰਾ ਜਿਹੜਾ ਬਣਾਉਣਾ ਹੈ ਉਹ ਸਾਰਾ ਅਸੀਂ ਆਪ ਹੀ ਬਣਾਉਂਦੇ।
ਕਿਉਂਕਿ ਫਰਮੇ ਟੁੱਟਦੇ ਆ। ਹੂੰ ਹਾਂ ਹੂੰ ਫਰਮਾ ਟੁੱਟ ਵੀ ਜਾਂਦਾ, ਫਰਮਾ ਨਵਾਂ ਵੀ ਆਉਣਾ ਤੇ ਸਾਰਾ ਸਿਸਟਮ ਉਹ ਇਹ ਬਣਾਈ ਜਾਂਦੇ, ਇੱਥੇ ਹੀ ਬਣੀ ਜਾਂਦਾ ਸਭ ਕੁਝ।
ਨਵਾਂ ਵੀ ਆਉਣਾ। ਹਾਂ,
ਹੈਂ, ਆਪਦਾ ਹੀ ਕਰ ਲਿਆ ਸਾਰਾ ਕੁਝ। ਕਹਿੰਦਾ ਨਿੱਤ ਮੰਗ ਵੀ ਨਹੀਂ ਮਿਲਣੀ, ਆਪਦੀ ਬਣਾ ਲੈ ਮਿੱਤਰਾ।
ਨਹੀਂ ਜੀ, ਨਵਾਂ ਜਦੋਂ ਡਿਜ਼ਾਈਨ ਮੰਗਾਉਂਦੇ ਆ ਨਾ ਜੀ, ਉਹਨੂੰ ਬਣਦੇ ਕਰਦੇ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ ਔਰ ਉਹ ਫਿਰ ਕਸਟਮਰ ਖਰਾਬ ਹੁੰਦਾ ਹੈ ਤੇ ਅਸੀਂ ਤਾਂ ਆਪਦੀ ਡਾਈ ਨਾਲ ਦੀ ਨਾਲ ਤਿਆਰੀ।
ਹਾਂ। ਹੂੰ ਨਹੀਂ, ਇਹਦਾ ਮਤਲਬ ਤਾਂ ਇਹ ਹੋ ਗਿਆ ਭੰਵਰ ਲਾਲ ਜੀ ਵੀ ਜੇ ਕੋਈ ਬੰਦਾ ਤੁਹਾਨੂੰ ਡਿਜ਼ਾਈਨ ਦੀ ਫੋਟੋ ਭੇਜਦੇ, ਤੁਸੀਂ ਤਾਂ 15-20 ਦਿਨਾਂ 'ਚ ਉਹ ਵੀ ਤਿਆਰ ਕਰ ਦੋਗੇ।
ਤੋ ਅਸੀਂ ਤਾਂ ਫਿਰ ਹੱਥੋਂ ਹੱਥ ਇੱਥੇ ਵੈਸੇ ਡਾਈ ਤਿਆਰੀ ਕਰਨੀ ਹੈ ਤੇ 5-7 ਦਿਨਾਂ ਦੇ ਵਿੱਚ ਵਿੱਚ।
ਇਹਨਾਂ ਨੂੰ ਤਾਂ ਚੜ੍ਹ ਜਾਣਾ ਚਾਅ ਵੀ ਸਾਨੂੰ ਕੋਈ ਨਵੀਂ ਚੀਜ਼ ਕਹਿਤੀ ਕਿਸੇ ਨੇ, ਹਨਾ?
ਹਾਂ, ਦੇਵੇ। ਹਾਂ ਹਾਂਜੀ ਹਾਂਜੀ ਹਾਂਜੀ।
ਵੀ ਜੇ ਕਿਸੇ ਬੰਦੇ ਨੇ ਦੁਬਈ 'ਚ, ਕਿਸੇ ਬੰਦੇ ਨੇ ਜਾਪਾਨ 'ਚ, ਕਿਸੇ ਬੰਦੇ ਨੇ ਜਰਮਨ 'ਚ, ਕਿਸੇ ਬੰਦੇ ਨੇ ਇਟਲੀ 'ਚ ਕੋਈ ਡਿਜ਼ਾਈਨ ਵੇਖ ਲਿਆ, ਉਹਦੀ ਫੋਟੋ ਖਿੱਚੋ ਤੇ ਭੰਵਰ ਲਾਲ ਜੀ ਹੁਣਾਂ ਨੂੰ ਭੇਜ ਦਿਓ, ਤੇ ਉਹ ਇਟਲੀ ਵਾਲਾ ਡਿਜ਼ਾਈਨ ਤੁਹਾਡੀ ਕੋਠੀ ਤੇ ਲੱਗਿਆ ਵਾ ਹੋਊ।
ਤੋ ਉਹ ਸਾਡੇ ਕੋਲ ਉਹ ਕੋਈ ਦਿੱਕਤ ਨਹੀਂ। ਵੇਖ ਲਿਆ ਤੇ ਬਸ ਦਿਓ। ਹਾਂ, ਇਹ ਨਹੀਂ ਕਿ ਵੀ ਇਹ ਚੀਜ਼। ਹਾਂ, ਅਬ ਮੰਨ ਲਓ ਸਾਰਾ ਮੰਨ ਲਓ ਡਿਜ਼ਾਈਨ ਆਪਾਂ ਆਪ ਹੀ ਤਿਆਰ ਕਰ ਲੈਤੇ। ਅੱਛਾ, ਇੱਕ ਜਿਹੜੀ ਗੱਲ ਮੇਨ ਇਹ ਹੈ ਕਿ ਵੀ ਜਿਵੇਂ ਮੰਨ ਲਓ ਹੁਣ ਕਸਟਮਰ ਕਈ ਹੈ, ਹੁਣ ਦੂਰ ਦੂਰ ਦੇ ਹੈ, ਕੋਈ 100 ਕਿਲੋਮੀਟਰ ਹੈ, ਕੋਈ 200 ਕਿਲੋਮੀਟਰ ਹੈ, ਤਾਂ ਉਹਦੇ ਵਾਸਤੇ ਇਹ ਹੈ ਸਾਡੇ ਉਹਨੂੰ ਮਤਲਬ ਇਹ ਕਿ ਮੰਨ ਲਓ ਡਿਸਕਾਊਂਟ ਕਿ ਵੀ 40 ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੋਂ ਕੋਈ ਬੰਦਾ ਆ ਰਿਹਾ, ਉਹਨੂੰ 50% ਕਿਰਾਏ ਦੇ ਵਿੱਚ ਲੈਸ ਹੈ।
ਜੀ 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 ਜੀ। ਅੱਛਾ ਜੀ
ਹਾਂਜੀ, ਔਰ ਮੰਨ ਲਓ ਉਹਦੇ 'ਚ ਇੱਕ ਸ਼ਰਤ ਇਹ ਹੈ ਕਿ 10,000 ਦਾ ਜਿਹੜਾ ਸਮਾਨ ਹੈ ਉਹਦੇ ਵਾਸਤੇ ਘੱਟ ਤੋਂ ਘੱਟ ਉਹਨੂੰ ਇੱਕ ਹਫ਼ਤੇ ਪਹਿਲੇ ਦੱਸਣਾ ਪਊਗਾ। ਜੇ 10, 15, 20 ਹਜ਼ਾਰ ਦਾ ਜਿਵੇਂ ਸਮਾਨ ਹੈ, 25,000 ਦਾ ਸਮਾਨ ਹੈ, ਉਹ ਫਿਰ ਨਾਲ ਦੀ ਨਾਲ ਭੇਜ ਦਿਆਂਗੇ, ਪਰੰਤੂ ਥੋੜ੍ਹੇ ਸਮਾਨ ਵਾਸਤੇ ਹਫ਼ਤਾ ਪਹਿਲੇ ਦੱਸਣਾ ਪਊਗਾ, ਤਾਂ ਕੋਈ ਨਾ ਕੋਈ ਗੇੜੇ ਦੇ ਨਾਲ ਉਹਨੂੰ ਐਡਜਸਟ ਕਰਕੇ ਤੇ ਉਹਦਾ 50% ਮੈਂ ਭੇਜ ਦਿਆਂਗਾ।
ਜੀ ਜੀ। ਵਾਹ, ਜਿਹੜਾ 50 ਕਿਲੋਮੀਟਰ ਤੋਂ ਦੂਰ ਵਾਲਾ, 40 ਕਿਲੋਮੀਟਰ ਤੋਂ,
ਹਾਂ, 40 ਕਿਲੋਮੀਟਰ, 40 ਕਿਲੋਮੀਟਰ ਤੋਂ ਦੂਰ ਹੋਵੇ ਔਰ 15,000 ਤੋਂ ਦੇ ਥੱਲੇ ਮਾਲ ਹੈ तो ਇੱਕ ਹਫ਼ਤੇ ਦਾ ਟਾਈਮ ਦਿਓ, 50% ਮੈਂ ਭੇਜ ਦਿਆਂਗੇ, ਔਰ 15,000 ਤੋਂ ਉੱਤੇ ਮਾਲ ਹੈ ਤਾਂ ਉਹ ਨਾਲ ਦੀ ਨਾਲ ਹੀ ਭੇਜ ਦਿਆਂਗੇ, 50% ਕਿਰਾਇਆ ਲੱਗੂਗਾ।
ਠੀਕ ਆ। ਤੇ ਜੇ ਮੰਨ ਲਓ ਵੀ 40 ਕਿਲੋਮੀਟਰ ਤੋਂ ਅੰਦਰ ਵਾਲਾ ਬੰਦਾ,
ਅੰਦਰ ਵਾਲਾ ਉਹਨੂੰ ਨਹੀਂ ਹੈ, ਇਹ ਦੂਰ ਵਾਲਿਆਂ ਨੂੰ ਇਹ ਕਿ ਆਫਰ ਦਿੱਤੀ ਹੋਈ ਕਿ ਉਹ ਅਗਲਾ ਕਹਿੰਦਾ ਯਾਰ ਮੇਰਾ ਤਾਂ ਸਮਾਨ ਇੰਨਾ ਹੈ ਤੇ ਮੈਨੂੰ ਕਿਰਾਇਆ ਜ਼ਿਆਦਾ ਪੜ ਰਿਹਾ ਹੈ, ਤਾਂ ਉਹ ਉਹਨੂੰ ਇਹ ਕਿ ਮੰਨ ਲਿਓ ਦਿੱਤੀ।
ਹੂੰ ਹੂੰ ਜਮਾ ਸਹੀ ਗੱਲ ਆ।
ਹਾਂ
ਹੁਣ 10,000 ਦਾ ਸਮਾਨ ਲੈਣ ਨੂੰ ਵੀ ਦਿਲ ਕਰਦਾ ਤੇ ਬੰਦੇ ਨੂੰ ਕਿਰਾਇਆ ਦਾੜੀ ਨੂੰ ਮੁੱਛਾਂ ਵੱਧਦੀਆਂ, ਤਾਂ ਉਹ ਬੰਦਾ ਇਹ ਸੈੱਟ ਕਰ ਦੂਗਾ ਗੱਲ।
ਹਾਂ ਹਾਂ, ਅਗਲਾ ਕਰ ਦਿਆਂਗੇ ਬਿਲਕੁਲ।
ਹਾਂ, ਜਮਾ ਸਹੀ ਗੱਲਬਾਤ ਆ।
ਨੰਬਰ ਨੋਟ ਕਰ ਲਓ ਸੱਜਣੋ, ਮੈਨੂੰ ਨਹੀਂ ਲੱਗਦਾ ਕੋਈ ਗੱਲ ਕਹਿਣ ਵਾਲੀ ਰਹਿ ਗਈ ਹੋਊਗੀ।
और तो बस ਆਹੀ ਹੈ ਚੀਜ਼ ਮੇਨ।
ਹਨਾ ਜੀ?
ਹਾਂਜੀ, ਹਾਂਜੀ।
ਨੰਬਰ ਨੋਟ ਕਰ ਲਓ, ਡਾਇਲ ਕਰ ਲਓ। ਜੇ ਕੋਈ ਸੱਜਣ ਕੋਠੀ ਪਾ ਰਿਹਾ, ਬਣਾਉਣ ਦੀ ਰਾਏ ਕਰ ਰਿਹਾ, ਤੁਹਾਡਾ ਮਿੱਤਰ ਹੈ, ਤੁਹਾਡਾ ਦੋਸਤ ਹੈ, ਤੁਹਾਡਾ ਹੈਗਾ ਰਿਸ਼ਤੇਦਾਰ, ਤੇ ਤੁਸੀਂ ਉਹਨੂੰ ਇਹ ਵੀਡੀਓ ਦਾ ਲਿੰਕ ਚੱਕਣਾ, WhatsApp ਭੇਜ ਦੇਣਾ ਗੁੱਡ ਮਾਰਨਿੰਗ ਦੇ ਨਾਲ ਨਾਲ। ਅੱਜ ਤੁਸੀਂ ਇਹ ਕੰਮ ਕਰਨਾ ਵੀ ਇਸ ਵੀਡੀਓ ਦਾ ਲਿੰਕ ਭੇਜ ਦੇਣਾ।
ਅੱਛਾ, ਇੱਕ ਹੋਰ ਹੈ ਕਿ ਵੀ ਸਾਡੀਆਂ ਨਾ ਕਈ ਦੁਕਾਨਾਂ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਮੈਂ ਸਾਡੀ ਬ੍ਰਾਂਚਾਂ ਹੈ।
ਅੱਛਾ ਜੀ।
ਉਹਨਾਂ ਦਾ ਜੋ ਹੈ ਐਡਰੈਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਬੋਲੋ, ਬੋਲੋ,
ਇਹ ਦੇਖੋ ਜੀ, ਜਿਹੜੀ ਬ੍ਰਾਂਚਾਂ ਹੁਣ ਇਸ ਵਕਤ ਜਿਹੜੀ ਚੱਲ ਰਹੀ ਹੈ, ਉਹਨਾਂ ਦਾ ਮੈਂ ਦੱਸ ਦਿੰਦਾ ਹੂੰ, ਬਾਕੀ ਹੋਰ ਵੀ ਅਸੀਂ ਖੋਲਾਂਗੇ। ਤੇ ਇੱਕ ਤਾਂ ਹੈ ਜੀ jalalabad ਦੇ Chaudhary marble, near Gramin Bank, Fazilka road.
ਜੀ, jalalabad ਫਾਜ਼ਿਲਕਾ ਵਾਲਾ, ਹਾਂਜੀ।
ਹਾਂਜੀ। ਇੱਕ ਹੈ ਆਪਣੀ RM architecture, near Sundar City, opposite Guru Nanak College, Bareta Road, Budhlada.
ਬੁਢਲਾਡੇ ਹੈ ਜੀ।
ਠੀਕ ਹੈ ਜੀ।
ਜੀ।
ਔਰ ਤੀਸਰੀ ਹੈ ਜੀ Guru Kirpa Cement Store, near old petrol pump, Bajakhana Road, Bhagta Bhai Ke.
ਜੀ।
ਤੇ ਚੌਥੀ ਹੈ ਜੀ ਆਪਣਾ Punjab Cement Store, near Thapar filling station, Bagha Purana Chowk, GT road, Moga.
ਜੀ।
ਠੀਕ ਹੈ। ਤੇ ਪਾਂਚਵੀਂ ਹੈ ਜੀ SHREE BALAJI STONE ART, Zira Road, near Railway Crossing, Ferozepur.
ਜੀ।
ਔਰ ਛਠੀ ਹੈ ਆਪਣਾ ਇਹ ਹੈ ਜੀ Satguru Glass House, Fazilka Road, near Vishwakarma Gurdwara, Arniwala.
ਜੀ।
ਹਾਂ, ਇਹ ਬ੍ਰਾਂਚ ਹੈ। ਇੱਥੇ ਤੁਸੀਂ ਕਿਸੇ ਨੂੰ ਸਮਾਨ ਚਾਹੀਦਾ ਹੈ ਤਾਂ ਨੇੜੇ ਅਗਲੇ ਨੂੰ ਪੈਂਦਾ ਹੈ, ਕਿਰਾਇਆ ਨਹੀਂ ਭਰਨਾ ਪਊਗਾ, ਤਾਂ ਉਹ ਉੱਥੋਂ ਲੈ ਸਕਦਾ ਹੈ।
ਮਤਲਬ ਯਾਰ ਤੁਹਾਨੂੰ ਸਾਰਿਆਂ ਨੂੰ ਪੰਜਾਬ 'ਚ 50 ਕਿਲੋਮੀਟਰ ਦੂਰ ਹੀ ਹੈ ਇਹਨਾਂ ਦੀ ਬ੍ਰਾਂਚ।
ਹਾਂਜੀ, ਹਾਂਜੀ।
ਤੁਹਾਨੂੰ ਜਿੰਨੇ ਵੀ ਤੁਸੀਂ ਦੇਖਦੇ ਆ ਨਾ, ਤੁਹਾਨੂੰ ਸਾਰਿਆਂ ਨੂੰ 50 ਕਿਲੋਮੀਟਰ ਤੇ ਇਹਨਾਂ ਦੀ ਬ੍ਰਾਂਚ ਮਿਲ ਜਾਣੀ, ਗੱਲ ਮੁੱਕ ਗਈ।
ਗੱਲ ਮੁੱਕ ਗਈ।
ਹਨਾ?
ਔਰ ਜਿਹੜਾ ਕੋਈ ਮੰਨ ਲਓ ਏਰੀਆ ਰਹਿ ਗਿਆ, ਉੱਥੇ ਮੈਂ ਜ਼ਿਆਦਾ ਤੋਂ ਜ਼ਿਆਦਾ 10-15 ਦਿਨਾਂ ਦੇ ਵਿੱਚ ਵਿੱਚ
ਇਹ ਖੋਲ ਦੂਗਾ। ਗੱਲ ਮੁੱਕ ਗਈ, ਮਤਲਬ ਸਾਰੇ ਪੰਜਾਬ ਨੂੰ 50 ਕਿਲੋਮੀਟਰ ਹੀ ਆ ਇਹ।
ਹਾਂ।
ਨੰਬਰ ਨੋਟ ਕਰੋ ਬਈ।